ਹਰੀ ਮਿਰਚ, ਅਦਰਕ, ਲਸਣ ਦਾ ਇਨਸਟੈਂਟ ਅਚਾਰ ਬਣਾਉਣ ਦੇ ਲਈ ਜੀਰਾ, ਰਾਈ, ਸੌਂਫ, ਮੇਥੀ ਦਾਣੇ ਨੂੰ ਤਵੇ ਦੇ ਉੱਪਰ ਭੁੰਨ ਕੇ ਇਹਦਾ ਪਾਊਡਰ ਬਣਾ ਲੈਣਾ ਵਾ। ਹਰੀਆਂ ਮਿਰਚਾਂ, ਅਦਰਕ, ਲਸਣ ਨੂੰ ਵੀ ਬਰੀਕ ਕੱਟ ਲੈਣਾ ਹੈ। ਅਦਰਕ ਤੇ ਲਸਣ ਦੀ ਕੁਆਂਟੀਟੀ ਹਰੀ ਮਿਰਚ ਦੇ ਨਾਲੋਂ ਚੌਥਾ ਹਿੱਸਾ ਰੱਖਣੀ ਹੈ, ਬਹੁਤ ਘੱਟ ਰੱਖਣੀ ਹੈ। ਕੋਈ ਚੀਜ਼ ਨਾ ਪਸੰਦ ਹੋਵੇ ਤਾਂ ਸਕਿਪ ਕਰ ਦਿਓ ਤੇ ਹਰੀਆਂ ਮਿਰਚਾਂ ਬਹੁਤ ਜ਼ਿਆਦਾ ਤਿੱਖੀਆਂ ਵਾਲੀਆਂ ਯੂਜ਼ ਨਾ ਕਰਿਓ। ਮੈਂ ਇਹਨਾਂ ਨੂੰ ਚੌਪਰ 'ਚ ਪਾ ਕੇ ਚੌਪ ਕਰ ਲਿਆ ਵਾ, ਤੁਸੀਂ ਕੂੰਡੇ 'ਚ ਵੀ ਕੁੱਟ ਸਕਦੇ ਹੋ। ਤੇ ਇਸ ਦੇ ਬਾਅਦ ਜਿਹੜਾ ਬਣਾਇਆ ਹੋਇਆ ਮਸਾਲਾ ਸੀ, ਦੋ ਚਮਚ ਅਸੀਂ ਉਸ ਤੇ ਪਾ ਦਿਆਂਗੇ, ਚਮਚ ਦਾ ਚੌਥਾ ਹਿੱਸਾ ਹਲਦੀ ਪਾਊਡਰ, ਅੱਧਾ ਕੁ ਚਮਚ ਲੂਣ ਦਾ ਪਾ ਦਿਆਂਗੇ, ਇੱਕ ਚਮਚ ਆਮਚੂਰ ਪਾਊਡਰ ਐਡ ਕਰਾਂਗੇ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹਨੂੰ ਬਹੁਤ ਵਧੀਆ ਕਲਰ ਦੇਣ ਦੇ ਲਈ ਇੱਕ ਤੋਂ ਦੋ ਢੱਕਣ ਸਿਰਕੇ ਦੇ ਪਾ ਦਿਆਂਗੇ, ਥੋੜੀ ਕਲੌਂਜੀ ਐਡ ਕਰਾਂਗੇ ਤੇ ਉੱਪਰ ਦੀ ਗਰਮ ਗਰਮ ਸਰੋਂ ਦਾ ਤੇਲ ਪਾ ਦਿਆਂਗੇ। ਇੰਸਟੈਂਟ ਅਚਾਰ ਬਣ ਕੇ ਰੈਡੀ ਹੈ, ਬਹੁਤ ਹੀ ਟੇਸਟੀ ਬਣਦਾ ਵਾ। ਜੇ ਕਦੇ ਸਬਜ਼ੀ ਬਣਾਉਣ ਦਾ ਮਨ ਨਾ ਹੋਵੇ ਨਾ, ਇਸ ਅਚਾਰ ਨੂੰ ਟਰਾਈ ਕਰਿਓ ਤੇ ਇਹਨੂੰ ਜ਼ਿਆਦਾ ਕੁਆਂਟੀਟੀ 'ਚ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੋਏਗਾ।